ਜ਼ਿੰਦਗੀ ਉਸ ਪਲ ਬਦਲ ਜਾਂਦੀ ਹੈ ਜਦੋਂ ਸਾਨੂੰ ਅਹਿਸਾਸ ਹੋ ਜਾਵੇ ਕਿ ਆਪਣਾ ਖਿਆਲ ਰੱਖਣਾ ਸਿਰਫ ਸਾਡੀ ਜ਼ਿੰਮੇਵਾਰੀ ਹੈ। ਇਸ ਸਰੀਰ ਰੂਪੀ ਘਰ ਦੇ ਮਾਲਕ ਅਸੀਂ ਹਾਂ। ਜੇ ਅਸੀਂ ਆਪਣੇ ਸਰੀਰ ਦੀ ਸੰਭਾਲ ਨਾ ਕੀਤੀ ਤਾਂ ਕੋਈ ਹੋਰ ਕਿਵੇਂ ਕਰ ਸਕਦਾ ਹੈ? ਇਸ ਲਈ ਜਦੋਂ ਵੀ ਤੁਸੀਂ ਇਸ ਸਰੀਰ ਵਿੱਚ ਕੁਝ ਪਾਉਣ ਜਾਓ, ਚਾਹੇ ਉਹ ਖਾਣਾ, ਪਾਉਣਾ, ਗੁੱਸਾ, ਨਫ਼ਰਤ ਜਾਂ ਚਿੰਤਾ ਹੋਵੇ, ਇੱਕ ਪਲ ਰੁਕ ਕੇ ਸੋਚੋ, ਕੀ ਮੈਂ ਆਪਣੇ ਇਸ ਘਰ ਨੂੰ ਨੁਕਸਾਨ ਤਾਂ ਨਹੀਂ ਪਹੁੰਚਾ ਰਿਹਾ? ਕਿਉਂਕਿ ਜੇ ਇਹ ਸਭ ਹੱਦੋਂ ਵੱਧ ਗਿਆ ਤਾਂ ਇਹ ਸਰੀਰ ਰੂਪੀ ਘਰ ਢਹਿ ਢੇਰੀ ਹੋ ਸਕਦਾ ਹੈ। ਆਪਣੇ ਦਿਲ ਦਿਮਾਗ ਨੂੰ ਸੰਭਾਲੋ, ਆਪਣੀ ਸਿਹਤ ਨੂੰ ਪਹਿਲ ਦਿਓ, ਕਿਉਂਕਿ ਜਦੋਂ ਤੁਸੀਂ ਆਪਣੇ ਆਪ ਨੂੰ ਪਹਿਲ ਦੇਵੋਗੇ ਤਾਂ ਜ਼ਿੰਦਗੀ ਸੰਵਰ ਵੀ ਜਾਵੇਗੀ ਤੇ ਇਸ ਨੂੰ ਜਿਉਣ ਦਾ ਮਜ਼ਾ ਵੀ ਆਵੇਗਾ। ਧੰਨਵਾਦ।